ਗੁਰੂ ਪਿਆਰੇ ਖਾਲਸਾ ਜੀਓ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਥੰਮ ਭਾਰਤ ਦੇਸ਼ ਦੇ ਅੰਦਰ ਅਠਾਰਵੀਂ ਲੋਕ ਸਭਾ ਦੀ ਚੋਣ ਦਾ ਬਿਗਲ ਵੱਜ ਚੁੱਕਿਆ ਹੈ। ਸਮੁੱਚੇ ਭਾਰਤ ਤੇ ਪੰਜਾਬ ਦੀਆਂ ਰਵਾਇਤੀ ਰਾਜਨੀਤਿਕ ਪਾਰਟੀਆਂ ਪੱਬਾਂ ਭਾਰ ਨੇ ਆਪੋ ਆਪਣੇ ਉਮੀਦਵਾਰਾਂ, ਆਪੋ ਆਪਣੇ ਵਾਅਦਿਆਂ ਤੇ ਲਾਰਿਆਂ ਨੂੰ ਲੈ ਕੇ, ਪਰ ਦੂਸਰੇ ਬੰਨੇ ਸਿੱਖ ਕੌਮ ਦੇ ਦਿਲਾਂ ਦੀ ਧੜਕਣ, ਨਸ਼ਾ ਛਡਾਉਣ ਵਾਲੇ, ਅੰਮ੍ਰਿਤ ਛਕਾਉਣ ਵਾਲੇ ਭਾਈ amritpal singh ਜੀ ਨੂੰ ਮੌਕੇ ਦੀਆਂ ਹਕੂਮਤਾਂ ਨੇ ਜੇਲ੍ਹੀਂ ਡੱਕ ਰੱਖਿਆ ਹੈ। ਆਓ ਸਮੁੱਚੇ ਪੰਥ ਦਰਦੀਆਂ ਨੂੰ, ਸਮੁੱਚੀ ਗੁਰੂ ਦੀ ਚਰਨ ਛੋਹ ਪ੍ਰਾਪਤ ਧਰਤ ਲੋਕ ਸਭਾ ਸ਼੍ਰੀ ਖਡੂਰ ਸਾਹਿਬ ਦੇ ਵੋਟਰਾਂ ਨੂੰ ਵੋਟ ਤੇ ਸਪੋਰਟ ਭਾਈ amritpal singh ਜੀ ਨੂੰ, ਖਾਲਸਾ ਨੂੰ ਕਰਨ ਦੇ ਲਈ ਮੇਰੇ ਸਾਥੀ ਗੋਬਿੰਦ ਸਿੰਘ ਤੇ ਗੁਰਦੇਵ ਸਿੰਘ ਇੱਕ ਬਿਨੇ ਹੇ ਇਉਂ ਕਰਦੇ ਆ ਜੀ।
ਵੱਜ ਗਿਆ ਚੋਣਾਂ ਦਾ ਬਿਗਲ ਸੰਗ ਤੇ ਖੱਚ ਲੋ ਤਿਆਰੀਆਂ, ਕਿਹੜੀ ਤੈਰ ਲੋਚਦੀ ਪੰਜਾਬ ਦਾ ਭਲਾ, ਕਿਹੜੀ ਫੇਰ ਆਰੀਆਂ, ਕਿਹੜੀ ਤੈਰ ਲੋਚਦੀ ਪੰਜਾਬ ਦਾ ਭਲਾ, ਕਿਹੜੀ ਫੇਰ ਆਰੀਆਂ।
ਸਾਡੀਆਂ ਜੜ੍ਹਾਂ 'ਚ ਤੇਲ ਪਾਇਆ ਕਿੰਨਾ ਨੇ, ਭੁੱਲੋ ਨਾ ਖਿਆਲ ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।
ਕੌਮ ਦੀ ਜਵਾਨੀ ਜੇਲ੍ਹਾਂ ਵਿੱਚ ਡੱਕਤੀ ਲੀਡਰਾਂ ਦੀ ਸੋਚ ਨੇ, ਨਸ਼ਿਆਂ 'ਚ ਡੁੱਬ ਗਿਆ ਪੰਜਾਬ ਆਪਣਾ ਕਰ ਲਾਉਂਦੇ ਲੋਕ ਨੇ। ਨਸ਼ਿਆਂ 'ਚ ਡੁੱਬ ਗਿਆ ਪੰਜਾਬ ਆਪਣਾ ਕਰ ਲਾਉਂਦੇ ਲੋਕ ਨੇ।
ਨਸ਼ਿਆਂ ਦਾ ਕੌਣ ਵਿੱਚੋਂ ਵਿੱਚ ਖਾ ਗਿਆ ਚਿਹਰੇ ਦੇ ਜਲਾਲ ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।
ਵੱਡੇ ਵੱਡੇ ਰੋਡ ਨੇ ਗੱਪ ਕਈਆਂ ਨੇ ਪੈਰੀਂ ਹੱਥ ਲਾਉਣਗੇ, ਜੇਲ੍ਹਾਂ ਵਿੱਚ ਬੀਤ ਗਈ ਉਮਰ ਜਿਨ੍ਹਾਂ ਦੀ ਸਿੰਘਾਂ ਨੂੰ ਛਡਾਉਣਗੇ। ਜੇਲ੍ਹਾਂ ਵਿੱਚ ਬੀਤ ਗਈ ਉਮਰ ਜਿਨ੍ਹਾਂ ਦੀ ਸਿੰਘਾਂ ਨੂੰ ਛਡਾਉਣਗੇ।
ਕੁਰਸੀ ਦੇ ਪੀਰ ਕੁਰਸੀ ਤੇ ਬੈਠ ਕੇ ਪੁੱਛਦੇ ਨਾ ਹਾਲ ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।
ਬੀਬੀ ਖਾਲੜਾ ਦੇ ਵਾਂਗੂ ਨਾ ਹਰਾ ਦਿਓ ਕੌਮੀ ਪਰਵਾਨੇ ਨੂੰ। ਕਿੰਨੇ ਸਾਲਾਂ ਤੋਂ ਆਪਾਂ ਪਏ ਭਰਦੇ ਜਿਹੜੇ ਹਰਜਾਨੇ ਨੂੰ। ਕਿੰਨੇ ਸਾਲਾਂ ਤੋਂ ਆਪਾਂ ਪਏ ਭਰਦੇ ਜਿਹੜੇ ਹਰਜਾਨੇ ਨੂੰ।
ਮਤਭੇਦ ਸਾਰਿਆਂ ਦੇ ਹੋਣੇ ਆਪਣੇ, ਛੱਡ ਦਿਓ ਮਲਾਲ ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।
ਵੋਟਾਂ ਲੈ ਕੇ ਸਾਡੀਆਂ ਸਾਨੂੰ ਹੀ ਘੂਰਦੇ ਵਫਾਦਾਰ ਦਿੱਲੀ ਦੇ, ਉਹ ਕਦੋਂ ਲੋਚਦੇ ਪੰਜਾਬ ਦਾ ਭਲਾ ਏ ਤਾਂ ਯਾਰ ਦਿੱਲੀ ਦੇ। ਉਹ ਕਦੋਂ ਲੋਚਦੇ ਪੰਜਾਬ ਦਾ ਭਲਾ ਏ ਤਾਂ ਯਾਰ ਦਿੱਲੀ ਦੇ।
ਕਰਕੇ ਹਿੰਮਤ ਗਲੋਂ ਲਾ ਦਿਓ ਆਪਣੇ ਝੂਠਾਂ ਦੇ ਜੰਜਾਲ ਨੂੰ, ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।
ਹੁੰਦੀ ਕਦੋਂ ਚਿੰਤਾ ਲੋਕਾਂ ਦੇ ਭਵਿੱਖ ਦੀ ਲੀਡਰਾਂ ਦੇ ਲਾਣੇ ਨੂੰ, ਬਿਨਾਂ ਗੱਲੋਂ ਕਰਦੀ ਨੀ ਯਾਦ ਦੁਨੀਆ ਮਹਾਬਲੀ ਰਾਣੇ ਨੂੰ। ਬਿਨਾਂ ਗੱਲੋਂ ਕਰਦੀ ਨੀ ਯਾਦ ਦੁਨੀਆ ਮਹਾਬਲੀ ਰਾਣੇ ਨੂੰ।
ਜੱਗ ਉੱਤੇ ਦੂਸਰਾ ਬਦਲ ਕੋਈ ਨਾ ਉਸ ਦੀ ਮਿਸਾਲ ਨੂੰ, ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।
ਕੌਮ ਦੇ ਸਿਧਾਂਤ ਸਰਮਾਇਆ ਆਪਣਾ, ਇਹਨਾਂ ਨੂੰ ਸੰਭਾਲੀਏ। ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣ ਦਾ ਜੀ ਪਰਨ ਪਾਲੀਏ। ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣ ਦਾ ਜੀ ਪਰਨ ਪਾਲੀਏ।
ਏਕਤਾ ਦੇ ਬਲ ਨਾ ਗਰਾਉਣ ਸੰਗ ਤੇ ਵਿਰੋਧੀਆਂ ਦੀ ਚਾਲ ਨੂੰ। ਏਕਤਾ ਦੇ ਬਲ ਨਾ ਗਰਾਉਣਾ ਸੰਗ ਤੇ ਵਿਰੋਧੀਆਂ ਦੀ ਚਾਲ ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।
ਖਡੂਰ ਸਾਹਿਬ ਹਲਕਾ ਗੁਰਾਂ ਦੀ ਨਗਰੀ, ਸਿੰਘ ਨੂੰ ਜਿਤਾ ਦਿਓ। ਇੱਕ ਇੱਕ ਵੋਟ ਸਾਡਾ ਬੇਸ਼ਕੀਮਤੀ, ਐਵੇਂ ਨਾ ਗਵਾ ਦਿਓ। ਇੱਕ ਇੱਕ ਵੋਟ ਸਾਡਾ ਬੇਸ਼ਕੀਮਤੀ, ਐਵੇਂ ਨਾ ਗਵਾ ਦਿਓ।
ਸੋਚ ਤੇ ਵਿਚਾਰ ਤੁਸੀਂ ਲਿਓ ਫੈਸਲਾ ਕਰਿਓ ਨਾ ਕਾਹਲ ਨੂੰ, ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।
ਦੋਵੇਂ ਹੱਥ ਜੋੜ ਕੇ ਗੁਜ਼ਾਰੇ ਅਰਜ਼ਾਂ ਬਿੱਟੂ ਮਾੜੀ ਪਿੰਡ ਦਾ। ਕੌਮ ਦੇ ਉਹ ਵਾਰਸੋ ਤੁਹਾਨੂੰ ਪਾਤਸ਼ਾਹ ਪਾਤਸ਼ਾਹ ਗੋਬਿੰਦ ਦਾ। ਕੌਮ ਦੇ ਉਹ ਵਾਰਸੋ ਤੁਹਾਨੂੰ ਵਾਸਤਾ ਪਾਤਸ਼ਾਹ ਗੋਬਿੰਦ ਦਾ।
ਹੋਈ ਜੇ ਕੋਈ ਖਤਾ ਤੁਸੀਂ ਮਾਫ ਕਰ ਦਿਓ ਤੁਹਾਡੇ ਕਿਰਪਾਲ ਨੂੰ, ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।
ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ amritpal ਨੂੰ।